ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਅੱਜ ਪਤਾ ਹੀ ਆ ਕਿ ਦੇਸ਼ ਵਿਦੇਸ਼ ਦੇ ਅੰਦਰ ਸ਼ਹੀਦ ਵੀਰ ਹਰਦੀਪ ਨਿੱਝਰ ਦੀ ਜਿਹੜੀ ਬਰਸੀ ਆ, ਉਹ ਮਨਾਈ ਜਾ ਰਹੀ ਆ। ਭਾਵ ਕਿ ਵੀਰ ਹਰਦੀਪ ਨਿੱਝਰ ਨੂੰ ਅੱਜ ਸ਼ਰਧਾ ਦੇ ਜਿਹੜੇ ਫੁੱਲ ਨੇ, ਉਹ ਭੇਂਟ ਕੀਤੇ ਜਾ ਰਹੇ ਨੇ। ਇੱਕ ਸਾਲ ਪਹਿਲਾਂ ਦੁਸ਼ਮਣ ਨੇ ਆਪਣੇ ਕਰਿੰਦਿਆਂ ਦੁਆਰਾ ਕੈਨੇਡਾ ਦੇ ਵਿੱਚ ਗੁਰੂ ਘਰ ਦੇ ਅੰਦਰ ਵੀਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀਗਾ। ਆਜ਼ਾਦੀ ਦੇ ਜਿਹੜੇ ਪਰਵਾਨੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਸਾਨੂੰ ਕਿਸੇ ਵੀ ਟਾਈਮ ਦੁਸ਼ਮਣ ਸ਼ਹੀਦ ਕਰ ਸਕਦਾ। ਜਿਸ ਤਰ੍ਹਾਂ ਵੀਰ ਦੀ ਇੱਕ ਦਿਨ ਪਹਿਲਾਂ ਦੀ ਆਪਾਂ ਸਪੀਚ ਸੁਣੀ ਸੀ ਸਾਲ ਪਹਿਲਾਂ, ਕਿ ਉਹਨਾਂ ਨੇ ਉਹਦੇ ਵਿੱਚ ਕਿਹਾ ਹੋਇਆ ਸੀ ਕਿ ਮੇਰੀ ਵਾਰੀ ਕਿਸੇ ਵੀ ਟਾਈਮ ਆ ਸਕਦੀ ਆ, ਹੈ ਨਾ। ਅਤੇ ਇੱਕ ਆਪਾਂ ਫੋਟੋ ਵੀ ਦੇਖੀ ਸੀ, ਜਿਹੜੀ ਵੀਡੀਓ ਵਾਇਰਲ ਹੋਈ ਸੀ ਕਾਫੀ, ਵੀਰ ਨੇ ਇੱਕ ਦਿਨ ਪਹਿਲਾਂ ਨਾ ਗੱਡੀ ਦੇ ਵਿੱਚ ਪੈ ਕੇ ਆਪਣੀ ਫੋਟੋ ਕਰਵਾਈ ਹੋਈ ਆ, ਕਿ ਕਹਿ ਰਹੇ ਸੀ ਕਿ ਪਤਾ ਨਹੀਂ ਦੁਸ਼ਮਣ ਨੇ ਇਹ ਫੇਸ ਫਿਰ ਇੱਦਾਂ ਦਾ ਰਹਿਣ ਦੇਣਾ ਕਿ ਨਹੀਂ। ਸੋ ਸਲੂਟ ਕਰਦੇ ਹਾਂ ਵੀਰ ਨੂੰ, ਹੈ ਨਾ, ਜਿਹਨੇ ਆਖਰੀ ਪਲ ਤੱਕ ਵੀ ਆਪਣੀ ਆਜ਼ਾਦੀ ਲਈ ਜਿਹੜੇ ਲੜੇ ਨੇ, ਹੈ ਨਾ, ਔਰ ਉਹਨਾਂ ਦੀ ਜਿਹੜੀ ਸ਼ਹੀਦੀ ਹੋਈ ਆ, ਉਹਨੇ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਸਾਡੀ ਜਿਹੜੀ ਪ੍ਰਾਪਤੀ ਆ, ਉਹ ਇਹ ਆ ਕਿ ਵੀਰ ਦੀ ਜੋ ਸ਼ਹਾਦਤ ਹੋਈ, ਉਹਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹ ਜਿਹੜਾ ਸੰਦੇਸ਼ ਆ, ਉਹ ਪਹੁੰਚਿਆ ਕਿ ਜਿਹੜੇ ਪੰਜਾਬ ਆ, ਉਹ ਇੱਕ ਗੁਲਾਮ ਆ, ਜਿਹੜੀ ਸਿੱਖ ਕੌਮ ਆ ਇੱਥੇ, ਉਹ ਇੱਕ ਗੁਲਾਮ ਕੌਮ ਆ। ਇਹ ਸਾਡੀ ਗੱਲ ਪੂਰੀ ਦੁਨੀਆ ਦੇ ਵਿੱਚ ਪਹੁੰਚੀ ਆ ਕਿ ਸਾਨੂੰ ਆਪਣੀ ਆਜ਼ਾਦੀ ਚਾਹੀਦੀ ਆ, ਸਾਨੂੰ ਆਪਣਾ ਕੌਮੀ ਘਰ ਖਾਲਿਸਤਾਨ ਚਾਹੀਦਾ। ਗੱਲ ਕਰਦੇ ਹਾਂ ਵੀਰ ਦੀਆਂ ਕੁਝ ਜਿਹੜੀਆਂ ਯਾਦਾਂ ਨੇ, ਉਹ ਮੇਰੇ ਨਾਲ ਜੁੜੀਆਂ ਹੋਈਆਂ ਨੇ। ਦੇਖੋ, ਜਿਹੜੇ ਸ਼ਹੀਦ ਹੁੰਦੇ ਨੇ, ਉਹ ਸਭ ਦੇ ਹੀ ਸਾਂਝੇ ਹੁੰਦੇ ਨੇ, ਪਰ ਜਦੋਂ ਆਪਣੀਆਂ ਮਤਲਬ ਕੁਛ ਇੰਨੀ ਨੇੜਤਾ ਹੁੰਦੀ ਆ, ਹੈ ਨਾ, ਤਾਂ ਆਪਣੇ ਲਈ ਉਹ ਇਨਸਾਨ ਕੁਛ ਖਾਸ ਹੋ ਜਾਂਦਾ, ਹੈ ਨਾ। ਦੋ ਵਾਰ ਵੀਰ ਨਾਲ ਮੇਰੀ ਗੱਲ ਹੋਈ ਆ, ਚਾਰ ਕੁ ਸਾਲ ਪਹਿਲਾਂ ਹੋਈ ਸੀ ਗੱਲ, ਤਾਂ ਉਦੋਂ ਵੀਰ ਨੇ ਮੇਰੇ ਬਾਰੇ ਪੁੱਛਿਆ, ਘਰ ਪਰਿਵਾਰ, ਹੋਰ ਕੰਮਕਾਰ, ਹੈ ਨਾ, ਇਸ ਤਰ੍ਹਾਂ ਜੋ ਵੀ ਨੋਰਮਲ ਗੱਲਾਂ ਹੁੰਦੀਆਂ ਨੇ, ਉਹ ਆਪਾਂ ਕੀਤੀਆਂ। ਅਤੇ ਉਸ ਤੋਂ ਬਾਅਦ ਇਹ ਜਿਹੜਾ ਆਪਣੇ ਇੱਥੇ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਤਾਂ ਉੱਥੇ ਮੈਂ ਛੇ ਮਹੀਨੇ ਡੇਲੀ ਜਾਂਦੀ ਰਹੀ, ਹੈ ਨਾ। ਅਤੇ ਪਰ ਜਿਹੜੇ ਇੱਥੇ ਦੇ ਲੀਡਰ ਸੀਗੇ, ਉਹਨਾਂ ਨਾਲ ਮੇਰੀ ਕਦੇ ਵੀ ਨਹੀਂ ਬਣੀ, ਕਿਉਂਕਿ ਮੈਂ ਹਮੇਸ਼ਾ ਸੱਚ ਬੋਲਦੀ ਸੀ, ਉਹਨਾਂ ਨੂੰ ਸੱਚ ਕੌੜਾ ਲੱਗਦਾ ਸੀ। ਔਰ ਅੱਜ ਤੁਹਾਡੇ ਸਾਹਮਣੇ ਕੌਮੀ ਇਨਸਾਫ ਮੋਰਚੇ ਦਾ ਹਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਨਾ। ਅਤੇ ਇੱਥੋਂ ਮੈਨੂੰ ਇੱਕ ਧਮਕੀ ਦਵਾਈ ਗਈ ਸੀ, ਪਟਿਆਲੇ ਤੋਂ ਵਕੀਲ ਸੀ ਜਿਨ੍ਹਾਂ ਨੇ ਮੈਨੂੰ ਧਮਕੀ ਦਿੱਤੀ ਸੀਗੀ ਇਹਦੇ 'ਤੇ ਫੋਨ 'ਤੇ ਹੀ, ਹੈ ਨਾ। ਉਹਨਾਂ ਨੇ ਮੈਨੂੰ ਕਾਫੀ ਕੁਛ ਬੋਲਿਆ ਸੀ, ਤਾਂ ਮੈਂ ਇੱਕ ਪੋਸਟ ਪਾਈ ਸੀ ਫਿਰ ਕਿ ਮੈਨੂੰ ਵਕੀਲ ਮਤਲਬ ਕੌਮੀ ਇਨਸਾਫ ਮੋਰਚੇ 'ਤੇ ਜਾਣ ਤੋਂ ਰੋਕ ਰਿਹਾ ਔਰ ਧਮਕੀ ਦੇ ਰਿਹਾ ਮੈਨੂੰ, ਹੈ ਨਾ। ਤਾਂ ਫਿਰ ਫੇਸਬੁੱਕ 'ਤੇ ਹੀ ਵੀਰ ਹਰਦੀਪ ਨੇ ਉਹਨਾਂ ਦਾ ਮੇਰੇ ਤੋਂ ਫੋਨ ਨੰਬਰ ਲਿਆ।
ਅਤੇ ਔਰ ਉਹਨਾਂ ਨੂੰ ਫੋਨ ਕੀਤਾ, ਹੈ ਨਾ। ਜਦੋਂ ਵੀਰ ਨੇ ਇਹ ਫੇਸਬੁੱਕ 'ਤੇ ਹੀ ਦੱਸਿਆ ਸੀ, ਸਭ ਦੇ ਸਾਹਮਣੇ ਪਬਲਿਕਲੀ ਇਹ ਗੱਲ ਹੋਈ ਸੀ ਕਿ ਵੀ ਮੈਂ ਉਹਨੂੰ ਕਿਹਾ, ਤੂੰ ਸਾਡੀ ਭੈਣ ਨੂੰ ਕਿਉਂ ਗਲਤ ਬੋਲ ਰਿਹਾ, ਹੈ ਨਾ, ਤੇਰੀ ਕਿਵੇਂ ਜੁਰਤ ਹੋਈ ਉਹਨੂੰ ਧਮਕੀ ਦੇਣ ਦੀ, ਹੈ ਨਾ, ਜਦੋਂ ਅਸੀਂ ਬੈਠੇ ਹਾਂ ਅਜੇ। ਤਾਂ ਜਦੋਂ ਉਹਨੇ ਵੀਰ ਵੀਰ ਕਹਿੰਦੇ ਜਦੋਂ ਮੈਂ ਦੱਸਿਆ ਨਾ ਵੀ ਮੈਂ ਹਰਦੀਪ ਨਿੱਝਰ ਬੋਲ ਰਿਹਾ ਨਾ, ਉਸੇ ਟਾਈਮ ਉਹ ਫਿਰ ਫੋਨ ਕੱਟ ਗਿਆ। ਤਿੰਨ ਦਿਨ ਉਸ ਬੰਦੇ ਨੇ, ਵਕੀਲ ਨੇ ਆਪਣਾ ਫੋਨ ਬੰਦ ਰੱਖਿਆ ਨਾ। ਸੋ ਜਦੋਂ ਫਿਰ ਮੈਨੂੰ ਵੀਰ ਦੀ ਮਤਲਬ ਸ਼ਹਾਦਤ ਦਾ ਪਤਾ ਲੱਗਿਆ ਸੀ ਤਾਂ ਮੇਰੇ ਲਈ ਤਾਂ ਇਹ ਬਹੁਤ ਵੱਡਾ ਮਤਲਬ ਘਾਟਾ ਸੀਗਾ, ਹੈ ਨਾ। ਜਿਹੜੇ ਇਹ ਭੈਣ ਭਰਾ ਹੁੰਦੇ ਨੇ, ਇਹ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਨੇ। ਪਰ ਇੱਕ ਮੈਨੂੰ ਹੀ ਇਹ ਘਾਟਾ ਨਹੀਂ ਪਿਆ ਵੀਰ ਦੇ ਜਾਣ ਨਾਲ, ਪੂਰੀ ਕੌਮ ਨੂੰ, ਸਮੁੱਚੀ ਕੌਮ ਨੂੰ, ਜਿਹੜੇ ਆਜ਼ਾਦੀ ਦੇ ਪਰਵਾਨੇ ਨੇ, ਉਹਨਾਂ ਸਾਰਿਆਂ ਲਈ ਇਹ ਬਹੁਤ ਵੱਡਾ ਘਾਟਾ। ਪਰ ਜਿੱਥੇ ਇਹ ਇੱਕ ਘਾਟਾ, ਉੱਥੇ ਸਾਡੇ ਲਈ ਇਹ ਇੱਕ ਪ੍ਰਾਪਤੀ ਵੀ ਆ, ਕਿਉਂਕਿ ਵੀਰ ਦੇ ਜਾਣ ਦੇ ਨਾਲ, ਜਾਣਾ ਸਭ ਨੇ ਆ, ਮੈਂ ਵੀ ਜਾਣਾ, ਹੋ ਸਕਦਾ ਅਗਲਾ ਸਾਹ ਆਵੇ ਨਾ ਆਵੇ, ਹੈ ਨਾ, ਪਰ ਵੀਰ ਦੀ ਜਿਹੜੀ ਸ਼ਹਾਦਤ ਆ ਉਹਦੇ ਨਾਲ ਇੱਕ ਵਾਰ ਦੁਨੀਆ ਜ਼ਰੂਰ ਹਿੱਲ ਗਈ ਆ, ਜ਼ਰੂਰ ਇਹ ਪਤਾ ਲੱਗ ਗਿਆ ਕਿ ਹਾਂ ਅਸੀਂ ਗੁਲਾਮ ਕੌਮ ਆ, ਸਾਨੂੰ ਖਾਲਿਸਤਾਨ ਦੀ ਜਾਣੀ ਆਪਣੇ ਕੌਮੀ ਘਰ ਦੀ ਲੋੜ ਆ। ਦੇਖੋ ਜੀ, ਆਜ਼ਾਦੀ ਦੀਆਂ ਗੱਲਾਂ ਤਾਂ ਬਹੁਤ ਲੋਕ ਕਰਦੇ ਨੇ, ਕੁਛ ਲੋਕ ਤਾਂ ਆਪਣੇ ਆਪ ਨੂੰ ਪਾਪੂਲਰ ਹੋਣ ਲਈ ਕਰਦੇ ਨੇ, ਹੈ ਨਾ, ਪਰ ਗੱਲ ਤਾਂ ਉਹਨਾਂ ਦੀ ਆ ਜਿਹੜੇ ਇੱਥੇ ਪੰਜਾਬ ਦੇ ਵਿੱਚ ਆ ਵੀ ਨਹੀਂ ਸਕਦੇ, ਹੈ ਨਾ, ਬਲੈਕ ਲਿਸਟਡ ਹੋਏ ਹੋਏ ਨੇ, ਕਿੰਨਾ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਜਲਾਵਤਨੀਆਂ ਕੱਟਦਿਆਂ ਨੂੰ, ਹੈ ਨਾ। ਅਤੇ ਜਿੰਨੇ ਵੀ ਸਾਡੇ ਬਲੈਕ ਲਿਸਟਡ ਯੋਧੇ ਨੇ ਉਹ ਆ ਨਹੀਂ ਸਕਦੇ ਇੱਥੇ, ਹੈ ਨਾ। ਪਰ ਆਪਾਂ ਕੁਛ ਲੋਕਾਂ ਨੂੰ ਇਹ ਵੀ ਦੇਖਦੇ ਹਾਂ ਕਿ ਬੜੀ ਜਲਦੀ ਚੀਕਾਂ ਵੀ ਨਿਕਲ ਜਾਂਦੀਆਂ ਨੇ, ਹੈ ਨਾ। ਕਹਿੰਦੇ ਤਾਂ ਹੁੰਦੇ ਅਸੀਂ ਆਜ਼ਾਦੀ ਦੇ ਪਰਵਾਨੇ ਹਾਂ, ਪਰ ਨਹੀਂ ਹੁੰਦੇ ਉਹ। ਅਜ ਜਿਹੜੇ ਆਜ਼ਾਦੀ ਦੇ ਪਰਵਾਨੇ ਨੇ, ਉਹ ਜਿਹੜੇ ਇਸ ਰਸਤੇ 'ਤੇ ਚੱਲਦੇ ਨੇ ਨਾ, ਇਹ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਇਹ ਰਸਤਾ ਜਿਹੜਾ ਇਹ ਕੰਡਿਆਂ ਦਾ ਰਸਤਾ ਤੈਅ ਕਰਨਾ ਅਸੀਂ, ਤਾਂ ਕਿਤੇ ਜਾ ਕੇ ਸਾਨੂੰ ਇਹ ਆਪਣੀ ਜਿਹੜੀ ਮੰਜ਼ਿਲ ਆ ਉਹ ਮਿਲਣੀ ਆ। ਹੋ ਸਕਦਾ ਹੋ ਸਕਦਾ ਕਿ ਵੈਸੇ ਇਹ ਹੈ ਹੀ ਆ, ਅਸੀਂ ਨਾ ਸਕੀ ਦੇਖ ਸਕੀਏ ਆਪਣੀ ਜਿਹੜੀ ਸਾਡੀ ਇਹ ਮੰਜ਼ਿਲ ਆ ਉਹਦੇ ਤੱਕ ਨਾ ਪਹੁੰਚ ਸਕੀਏ, ਹੋ ਸਕਦਾ ਅਸੀਂ ਰਸਤੇ ਦੇ ਵਿੱਚ ਹੀ ਮਤਲਬ ਖਤਮ ਹੋ ਜਾਈਏ ਜਾਂ ਸਾਨੂੰ ਖਤਮ ਕਰ ਦਿੱਤਾ ਜਾਵੇ। ਪਰ ਹੁੰਦਾ ਇਹ ਆ ਕਿ ਇਹੋ ਜਿਹੀ ਸ਼ਹਾ ਸ਼ਹੀਦੀ ਪਾਓ ਜਿਹਦੇ ਨਾਲ ਕਿ ਅੱਗੇ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਸਾਡੇ 'ਤੇ ਮਾਣ ਕਰਨ, ਹੈ ਨਾ। ਸੋ ਅੱਜ ਵੀਰ ਹਰਦੀਪ ਲਈ ਆਪਾਂ ਜੋ ਮੇਰੀਆਂ ਉਹਨਾਂ ਨਾਲ ਯਾਦਾਂ ਜੁੜੀਆਂ ਹੋਈਆਂ ਸੀ, ਸੋਚਿਆ ਕਿ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂ ਔਰ ਆਪਾਂ ਸਾਰੇ ਪ੍ਰਣ ਕਰੀਏ, ਜਿਸ ਤਰ੍ਹਾਂ ਹਰਦੀਪ ਵੀਰ ਨਿੱਝਰ ਇਸ ਤਰ੍ਹਾਂ ਆਪਣੇ ਆਖਰੀ ਸਾਹ ਤੱਕ ਜੂਝਦੇ ਰਹੇ ਨੇ, ਹੈ ਨਾ, ਆਪਣੇ ਕੌਮੀ ਘਰ ਲਈ। ਅਸੀਂ ਵੀ ਅਸੀਂ ਵੀ ਆਪਣੀ ਆਜ਼ਾਦੀ ਲਈ ਔਰ ਇਸ ਸਿਸਟਮ ਦੇ ਖਿਲਾਫ, ਜੋ ਕਿ ਬੜਾ ਗੰਧਲਾ ਸਿਸਟਮ ਆ, ਇਹਦੇ ਖਿਲਾਫ ਲੜਦੇ ਰਹੀਏ ਅਤੇ ਆਪਣਾ ਇੱਕ ਦਿਨ ਕੌਮੀ ਘਰ ਖਾਲਿਸਤਾਨ ਜ਼ਰੂਰ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।